ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਅੱਜ ਵਾਲੀ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਹਾਂ। ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰੀ ਆਏ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਜੀ। ਤੇ ਅੱਜ ਮੈਂ ਲੱਗੀ ਸੀਗੀ ਜੀ, ਕੱਪ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਵਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਰਦੀਆਂ ਦੇ ਟਾਈਮ ਨੇ ਤੇ ਸਰਦੀਆਂ ਦੇ ਵਿੱਚ ਕੀ ਹੁੰਦਾ ਹੈ ਜੀ, ਜਿਵੇਂ ਕਿ ਕੁਝ ਆਪਣੇ ਸਿਆਣੇ ਬਜ਼ੁਰਗ ਹੁੰਦੇ ਆ ਹਨਾ, ਉਹਨਾਂ ਨੂੰ ਤੇਲ ਵਗੈਰਾ ਹਨਾ ਨਹਾ ਕੇ ਲਾਉਣ ਦੀ ਆਦਤ ਹੁੰਦੀ ਆ, ਤੇਲ ਵਗੈਰਾ ਲਾਉਂਦੇ ਆ ਖੁਸ਼ਕੀ ਤੋਂ ਹਨਾ। ਤੇ ਅੱਜ ਕੱਲ੍ਹ ਤਾਂ ਜਾਂਦੀ ਬਹੁਤ ਚੀਜ਼ਾਂ ਚੱਲੀਆਂ ਹੋਈਆਂ ਨੇ, ਜਿਵੇਂ ਕਿ ਲੋਸ਼ਨ ਵਗੈਰਾ ਆਪਾਂ ਲਾ ਲੈਂਦੇ ਆ, ਤੇ ਪਰ ਲੇਕਿਨ ਹਨਾ ਜਿਹੜੇ ਆਪਣੇ ਸਿਆਣੇ ਬਜ਼ੁਰਗ ਆ, ਉਹ ਤੁਹਾਨੂੰ ਪਤਾ ਹੈ ਕਿ ਤੇਲ ਹੀ ਲਾਉਂਦੇ ਆ। ਤੇ ਤੇਲ ਦੇ ਕਰਕੇ ਕੀ ਚੀਜ਼ ਹੁੰਦੀ ਹੈ ਕਿ ਹਾਂ ਆਪਣੇ ਜਿਹੜੇ ਇੱਥੇ ਨਾ ਕਾਫੀ ਜ਼ਿਆਦਾ ਮਤਲਬ ਜੰਮ ਜਾਂਦਾ, ਤੇਲ ਵਗੈਰਾ ਲਾ ਲਓ ਜਾਂ ਸਾਬਣ ਲਾ ਲਓ ਹਨਾ। ਤੇ ਅੱਜ ਮੈਂ ਇਹਨੂੰ ਸਾਫ਼ ਕਰੂੰਗੀ ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ ਆਪਾਂ ਇਹ ਸਾਫ਼ ਕਰਨਾ ਹੈ। ਤੁਸੀਂ ਕੁਛ ਵੀ ਜਾਂਦੀ ਕਹਿ ਸਕਦੇ ਹੋ ਕਿ ਹਨਾ ਬਾਜ਼ਾਰ ਚੋਂ ਨਹੀਂ ਲੈ ਕੇ ਆਉਣਾ ਤੇ ਤੁਹਾਨੂੰ ਸਾਰਾ ਕੁਛ ਹੈ ਜਿਹੜੇ ਇਹ ਆਪਣੇ ਘਰ ਦੇ ਵਿੱਚ ਹੀ ਮਿਲ ਜਾਣਾ। ਤੁਸੀਂ ਕੀ ਕਰਨਾ, ਇੱਥੇ ਬਰਤਨ ਲੈਣਾ, ਮਤਲਬ ਜਿਹਦੇ ਵਿੱਚ ਇਹ ਆਪਣਾ ਜਿਹੜਾ ਸਾਰਾ ਕਹਿ ਸਕਦੇ ਕਿ ਪਲਾਸਟਿਕ ਦਾ ਮੱਗ ਆ, ਇਹ ਡਿਪ ਕਰ ਸਕੀਏ। ਤੇ ਤੁਸੀਂ ਮੈਂ ਇੱਥੇ ਮਤਲਬ ਕੌਲਾ ਲਿਆ ਵਾ ਤੇ ਇਹਦੇ ਵਿੱਚ ਹੁਣ ਆਪਾਂ ਕੀ ਕਰਨਾ ਹੈ ਜੀ, ਗਰਮ ਪਾਣੀ ਪਾਉਣਾ ਹੈ, ਬਿਲਕੁਲ ਗਰਮ। ਤੁਸੀਂ ਦੇਖ ਸਕਦੇ ਹੋ ਕਿ ਭਾਫਾਂ ਨਿਕਲ ਰਹੀਆਂ ਨੇ ਮੇਰੇ ਪਾਣੀ ਦੇ ਵਿੱਚ। ਤੇ ਮੈਂ ਇੱਥੇ ਐਨ ਪੂਰਾ ਪਾਣੀ ਰਿੱਝਦਾ ਕਰ ਲਿਆ ਸੀਗਾ। ਤੇ ਇਹਦੇ ਵਿੱਚ ਆਪਾਂ ਕੀ ਕੁਝ ਪਾਉਣਾ, ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਕੀ ਕਰਨਾ, ਇੱਥੇ ਆਪਾਂ ਲਵਾਂਗੇ ਜੀ ਫਟਕੜੀ। ਬਸ ਤੁਸੀਂ ਇੰਨੀ ਕੁ ਲੈਣੀ ਆ, ਇਹਨੂੰ ਆਪਾਂ ਇਹਦੇ ਵਿੱਚ ਪਾ ਦੇਣਾ ਫਟਕੜੀ ਨੂੰ। ਤੇ ਫਿਰ ਉਸ ਤੋਂ ਬਾਅਦ ਵਿੱਚ ਜੇ ਤੁਸੀਂ ਇੱਥੇ ਕੀ ਫਟਕੜੀ ਨੂੰ ਆਪਣੀ ਨੂੰ ਜਿਹੜੀ ਇੱਥੇ ਆਪਾਂ, ਕਿਉਂਕਿ ਗਰਮ ਪਾਣੀ ਹੈ ਜੀ, ਫਟਕੜੀ ਨੇ ਐਨ ਬਿਲਕੁਲ ਹੀ ਖੁਰ ਜਾਣਾ ਵਾ ਬਹੁਤ ਛੇਤੀ। ਤੁਸੀਂ ਦੇਖਿਓ ਲਓ ਖੁਰ ਵੀ ਚੱਲੀਏ ਤਾਂ ਤੇ ਛੇਤੀ ਖੁਰ ਜਾਣਾ। ਜੇਕਰ ਤੁਸੀਂ ਨਾ ਭੰਨ ਕੇ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਭੰਨ ਕੇ ਵੀ ਪਾ ਸਕਦੇ ਹੋ, ਪਰ ਲੇਕਿਨ ਜਿਉਂ ਜਿਉਂ ਆਪਾਂ ਉਹ ਕਰਨਾ ਫਟਕੜੀ ਨੇ ਖੁਰ ਜਾਣਾ ਕਾਫੀ ਜ਼ਿਆਦਾ ਆਪਦੇ ਆਪ ਹੀ, ਤੇ ਤੁਹਾਨੂੰ ਬਿਲਕੁਲ ਵੀ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈ। ਦੇਖੋ ਮਾੜੀ ਜਿਹੀ ਰਹਿ ਗਈ। ਤੇ ਹੁਣ ਆਪਾਂ ਇੱਥੇ ਕੀ ਕਰਨਾ ਹੈ ਜੀ, ਆਪਾਂ ਲੈਣਾ ਮਿੱਠਾ ਸੋਡਾ, ਤੇ ਇਹ ਵੀ ਤੁਸੀਂ ਇੱਕ ਚਮਚ ਆ ਜਿਹੜਾ ਪੂਰਾ ਮਿੱਠੇ ਸੋਡੇ ਦਾ ਆਪਾਂ ਇਹਦੇ ਵਿੱਚ ਪਾ ਦੇਣਾ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਤੁਸੀਂ ਦੇਖਿਓ ਕਿ ਆਪਣਾ ਜਿਹੜਾ ਇਹ ਕਹਿ ਸਕਦੇ ਆ ਕਿ ਜਿਹੜਾ ਆਪਣਾ ਮੱਗ ਆ ਉਹ ਬਿਲਕੁਲ ਹੀ ਸਾਫ਼ ਹੋ ਜਾਣਾ ਵਾ। ਤੇ ਤੁਹਾਨੂੰ ਆਪਾਂ ਸਾਫ਼ ਕਰਕੇ ਦਿਖਾਉਂਦੇ ਆ। ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਜ਼ਰੂਰ ਕਰਿਓ ਤੇ ਕੁਝ ਵੀ ਸਕਿਪ ਨਾ ਕਰਿਓ ਕਿ ਤੁਹਾਨੂੰ ਹਨਾ ਬਾਅਦ ਵਿੱਚ ਪਤਾ ਨਾ ਲੱਗੇ ਕਿ ਹਾਂ ਵੀ ਕੀ ਕੀ ਪ੍ਰੋਸੈਸ ਹੋਇਆ। ਤੇ ਆ ਦੇਖੋ ਉਹ ਆਪਣੇ ਜਿਹੜਾ ਉੱਤੇ ਦੀ ਆ ਕੀ ਆ ਜਾਂਦਾ ਵਿੱਚ, ਤੇ ਆਪਣੇ ਹਨਾ ਰਿਐਕਸ਼ਨ ਹੋਣ ਲੱਗ ਗਏ ਇਹਦੇ ਵਿੱਚ।
ਤੇ ਇਹਦੇ ਵਿੱਚੋਂ ਆਪਾਂ ਕੱਢ ਦਾਂਗੇ, ਪਤਾ ਨਹੀਂ ਕੀ ਲੱਗੀ ਜਾਂਦਾ ਵਾ। ਤੇ ਆਪਾਂ ਇੱਥੇ ਮਿੱਠਾ ਸੋਡਾ ਤੇ ਫਟਕੜੀ ਆਪਾਂ ਦੋਨੋਂ ਚੀਜ਼ਾਂ ਪਾ ਲਈਆਂ। ਤੇ ਤੀਜੀ ਚੀਜ਼ ਹੁਣ ਆਪਾਂ ਇੱਥੇ ਕੀ ਪਾਉਣਾ ਹੈ? ਸਿਰਕਾ। ਇਹ ਵੀ ਆਪਾਂ ਮਤਲਬ ਇੱਕ ਚਮਚ ਪਾਵਾਂਗੇ, ਇਹ ਵੀ ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ। ਇਹ ਤੁਹਾਨੂੰ ਸਾਰੀਆਂ ਚੀਜ਼ਾਂ ਤੁਹਾਡੇ ਜਿਹੜਾ ਘਰ ਦੇ ਵਿੱਚ ਹੀ ਆ ਜਿਹੜੀਆਂ ਮਿਲ ਜਾਣਗੀਆਂ, ਬਹੁਤ ਹੀ ਆਸਾਨ, ਕਿਉਂਕਿ ਹਮੇਸ਼ਾ ਆਪਾਂ ਹਰ ਇੱਕ ਚੀਜ਼ ਵਰਤਦੇ ਕਰਦੇ ਹਾਂ। ਤੇ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ। ਤੇ ਹੁਣ ਇੱਥੇ ਆਪਾਂ ਲੈਣਾ ਜੀ, ਥੋੜੀ ਜਿਹੀ ਮੈਂ ਸਰਫ ਲੈ ਰਹੀ ਹਾਂ। ਤੁਹਾਡੇ ਕੋਲ ਲਿਕੁਇਡ ਸਰਫ ਹੈਗੀ ਹੈ ਤਾਂ ਤੁਸੀਂ ਉਹ ਪਾ ਲਿਓ, ਅਗਰ ਤੁਹਾਡੇ ਕੋਲ ਲਿਕੁਇਡ ਵਿਮ ਹੈਗਾ ਤਾਂ ਤੁਸੀਂ ਉਹ ਪਾ ਲਿਓ। ਤੇ ਮੈਂ ਇੱਥੇ ਸਰਫ ਪਾ ਰਹੀ ਹਾਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦੇਣਾ। ਮਿਕਸ ਕਰਨ ਤੋਂ ਬਾਅਦ ਚ ਆਪਾਂ ਜਿਹੜਾ ਆਪਣਾ ਕੱਪ ਹੈ ਇਹਨੂੰ ਇਹਦੇ ਵਿੱਚ ਆਪਾਂ ਡਿਪ ਕਰ ਦੇਣਾ ਚੰਗੀ ਤਰ੍ਹਾਂ, ਹਰ ਇੱਕ ਸਾਈਡ ਆਪਾਂ ਇਹਨੂੰ ਘੁਮਾ ਦੇਣਾ। ਤੁਸੀਂ ਦੇਖਿਓ ਕਿ ਹਨਾ ਆਪਣਾ ਕੱਪ ਕਿੰਨਾ ਜ਼ਿਆਦਾ ਵਧੀਆ ਨਿਕਲ ਕੇ, ਜਿਹੜਾ ਚਿੱਟਾ ਨਿਕਲਿਆ ਹੋਣਾ, ਵਧੀਆ ਸਾਫ਼ ਨਿਕਲਿਆ ਹੋਣਾ ਆਪਣਾ ਕੱਪ ਇਹ। ਤੇ ਤੁਸੀਂ ਮੇਰੀਆਂ ਹੋਰ ਵੀ ਵੀਡੀਓਜ਼ ਨੂੰ ਬਹੁਤ ਵਧੀਆ ਪਿਆਰ ਦੇ ਰਹੇ ਹੋ, ਤੇ ਉਮੀਦ ਆ ਕਿ ਤੁਸੀਂ ਹੈ ਨਾ ਇਸੇ ਤਰੀਕੇ ਦੇ ਨਾਲ ਜਿਹੜੀ ਮੇਰੀ ਵੀਡੀਓਜ਼ ਨੂੰ ਪਿਆਰ ਆ ਜਿਹੜਾ ਉਹ ਦਿੰਦੇ ਰਹੋਗੇ ਜੀ। ਤੇ ਬਸ ਹਨਾ ਤੁਸੀਂ ਇਹ ਧਿਆਨ ਰੱਖਣਾ ਕਿ ਤੁਸੀਂ ਆਪਦਾ ਹੱਥ ਨਾ ਮਚਾ ਲਿਓ, ਕਿਉਂਕਿ ਪਾਣੀ ਬਹੁਤ ਜ਼ਿਆਦਾ ਗਰਮ ਆ। ਤੁਸੀਂ ਇੱਥੇ ਠੰਡਾ ਪਾਣੀ ਨਹੀਂ ਲੈਣਾ ਹੈਗਾ, ਗਰਮ ਪਾਣੀ ਹੀ ਲੈਣਾ, ਇਹ ਗੱਲ ਦਾ ਧਿਆਨ ਰੱਖਿਓ। ਐਨ ਬਿਲਕੁਲ ਆਪਾਂ ਪਾਣੀ ਇੱਥੇ ਗਰਮ ਹੀ ਲੈਣਾ, ਠੰਡਾ ਨਹੀਂ ਲੈਣਾ ਹੈਗਾ। ਤੇ ਆਪਾਂ ਇਹਨੂੰ ਹਾਂ ਇਹਦੇ ਵਿੱਚ ਡਿਪ ਕਰ ਦੇਣਾ ਚੰਗੀ ਤਰ੍ਹਾਂ, ਬਸ ਸਾਰਾ ਆਲੇ ਦੁਆਲੇ ਘੁਮਾ ਦੇਣਾ। ਤੇ ਫਿਰ ਉਸ ਤੋਂ ਅਗਲਾ ਪ੍ਰੋਸੈਸ ਵੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਡਿਪ ਕਰ ਦਈਏ। ਹਾਂਜੀ, ਚੰਗੀ ਤਰ੍ਹਾਂ ਡਿਪ ਹੋਣ ਤੋਂ ਬਾਅਦ ਚ ਤੁਸੀਂ ਇੱਥੇ ਕੀ ਕਰਨਾ ਜੀ, ਆਹ ਵਾਲਾ ਬਰਸ਼ ਲੈ ਲੈਣਾ ਆਪਣਾ, ਤੇ ਇਹ ਵਾਲਾ ਬਰਸ਼ ਦੇ ਨਾਲ ਆਪਾਂ ਇਹਨੂੰ ਜਿਹੜਾ ਹੈ ਸਾਫ਼ ਕਰਨਾ। ਤੁਸੀਂ ਇੱਥੇ ਸਟੀਲ ਬੁਰਸ਼ ਨਹੀਂ ਲੈਣਾ ਹੈਗਾ, ਕਿਉਂਕਿ ਜੇ ਆਪਾਂ ਸਟੀਲ ਬੁਰਸ਼ ਲਵਾਂਗੇ ਨਾ ਆਪਣਾ, ਤਾਂ ਉਹਦੇ ਨਾਲ ਕੀ ਹੋਊਗਾ ਜੀ, ਆਪਣੇ ਜਿਹੜਾ ਪਲਾਸਟਿਕ ਇਹਦਾ ਆ ਤੇ ਰੰਗ ਲਹਿਣ ਦਾ ਡਰ ਹੋਊਗਾ। ਪਾਣੀ ਆਪਣਾ ਕਾਫੀ ਜ਼ਿਆਦਾ ਗਰਮ ਆ, ਤੁਸੀਂ ਇਹ ਧਿਆਨ ਰੱਖਿਓ ਕਿ ਹੱਥ ਨਹੀਂ ਮਚਾਉਣਾ ਹੈਗਾ। ਤੇ ਇਸ ਤਰੀਕੇ ਦੇ ਨਾਲ ਆ ਦੇਖੋ ਲੱਗ ਗਿਆ ਨਾ ਆਪਣਾ ਲਹਿਣ। ਬਿਲਕੁਲ ਹੀ ਹਲਕੇ ਹਲਕੇ ਹੱਥਾਂ ਜਿਹਿਆਂ ਦੇ ਨਾਲ ਆਪਾਂ ਇਹਨੂੰ ਸਾਫ਼ ਕਰਨਾ, ਬਹੁਤ ਜ਼ਿਆਦਾ ਆਪਾਂ ਰਗੜਨਾ ਨਹੀਂ ਹੈਗਾ। ਤੁਸੀਂ ਦੇਖਿਆ ਕਿ ਆਪਾਂ ਇਹਨੂੰ ਥੋੜੇ ਜਿਹੇ ਟਾਈਮ ਦੇ ਵਿੱਚ ਹੀ, ਬਿਲਕੁਲ 5-4 ਮਿੰਟਾਂ ਦੇ ਵਿੱਚ ਹੀ ਆਪਾਂ ਇਹਨੂੰ ਸਾਫ਼ ਕਰ ਦੇਣਾ। ਐਨ ਚੰਗੀ ਤਰ੍ਹਾਂ ਇਹਨੂੰ ਆਪਾਂ ਮਲ ਦੇਣਾ ਵਾ। ਆਹ ਦੇਖੋ, ਜਿਵੇਂ ਜਿਵੇਂ ਆਪਾਂ ਜਾਨੀ ਇਹਨੂੰ ਡਿਪ ਕਰਕੇ ਹੀ ਰੱਖਣਾ ਵਿੱਚ। ਲਓ ਆਪਾਂ ਦੇਖੋ, ਹੁਣ ਮੈਂ ਸਾਰਾ ਇਸੇ ਤਰੀਕੇ ਦੇ ਨਾਲ ਇਹਦਾ ਜਿਹੜਾ ਸਾਫ਼ ਕਰ ਦੇਣਾ। ਲਓ ਜੀ, ਇਸੇ ਤਰੀਕੇ ਦੇ ਨਾਲ ਆਪਾਂ ਸਾਰਾ ਦੇਖੋ ਲੱਗ ਗਿਆ ਨਾ ਲਹਿਣ, ਕਿਉਂਕਿ ਹਨਾ ਇੱਕ ਕੁਛ ਆਪਣਾ ਪਾਣੀ ਗਰਮ ਆ, ਤੇ ਇਹਦੇ ਵਿੱਚ ਚੀਜ਼ਾਂ ਤੁਸੀਂ ਇਹ ਹਰ ਇੱਕ ਚੀਜ਼ ਪਾਉਣੀ ਆ। ਤੇ ਬਸ ਇੱਕ ਸਿਰਫ ਜਿਹੜੀ ਕਹਿ ਸਕਦੇ ਆ ਕਿ ਹਨਾ ਵਿਮ ਪਾ ਸਕਦੇ ਹੋ ਜਾਂ ਤਾਂ ਤੁਸੀਂ ਲਿਕੁਇਡ, ਜਾਂ ਫਿਰ ਲਿਕੁਇਡ ਸਰਫ ਵਗੈਰਾ ਪਾ ਸਕਦੇ ਹੋ। ਤੇ ਮੇਰੇ ਕੋਲ ਇੱਥੇ ਦੂਸਰੀ ਪਾਊਡਰ ਵਾਲੀ ਸਰਫ ਸੀਗੀ, ਆਪਾਂ ਉਹ ਪਾਈ ਆ।
ਬਸ ਇਸੇ ਤਰੀਕੇ ਦੇ ਨਾਲ ਆਪਾਂ ਦੇਖੋ ਐਨ ਵਧੀਆ ਜਾਣੀ ਬਿਲਕੁਲ ਹੀ ਨਵੇਂ ਵਰਗਾ। ਆ ਦੇਖੋ, ਇੱਥੇ ਇੱਧਰ ਇੱਧਰ ਰਹਿ ਗਿਆ। ਆ ਦੇਖੋ, ਇੱਧਰਲੀ ਸਾਈਡ ਬਿਲਕੁਲ ਹੀ ਸਾਫ਼ ਹੋ ਗਈ ਤੇ ਬਿਲਕੁਲ ਹੀ ਨਵੇਂ ਵਰਗਾ ਜਿਹੜਾ ਆਪਣਾ ਕੱਪ ਆ ਇਹ ਨਿਕਲਿਆ ਹੋਣਾ। ਤੇ ਮਤਲਬ ਤੁਹਾਨੂੰ ਏਦਾਂ ਲੱਗੂਗਾ ਕਿ ਆਪਾਂ ਹੁਣੇ ਹੁਣੇ ਇਹਨੂੰ ਜਿਹੜਾ ਬਾਜ਼ਾਰ ਦੇ ਵਿੱਚੋਂ ਖਰੀਦ ਕੇ ਲੈ ਕੇ ਆਏ ਆ। ਦੇਖੋ, ਬਿਲਕੁਲ ਵੀ ਇਹਨੂੰ ਜ਼ਿਆਦਾ ਜ਼ੋਰ ਲਾਉਣ ਦੀ ਜ਼ਰੂਰਤ ਨਹੀਂ ਆ। ਦੇਖੋ, ਐਨ ਬਿਲਕੁਲ ਹੀ ਸਾਫ਼ ਨਿਕਲਿਆ। ਤੇ ਹੁਣ ਰਹਿ ਗਈ ਜੀ ਇੱਧਰਲੀ ਸਾਈਡ। ਆ ਦੇਖੋ, ਡਿਫਰੈਂਸ ਦਿਖ ਰਿਹਾ ਤੁਹਾਨੂੰ? ਦੇਖੋ, ਇਸੇ ਤਰੀਕੇ ਦੇ ਨਾਲ ਹੀ ਆਪਾਂ ਇੱਧਰਲੀ ਸਾਈਡ ਵੀ ਸਾਫ਼ ਕਰ ਦਾਂਗੇ ਸਾਰੀ। ਕਾਫੀ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ ਇਹਨੂੰ, ਸਿਰਫ 5-4 ਮਿੰਟ ਲੱਗਦੇ ਆ। ਤੇ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਆਪਣਾ ਕੱਪ, ਹਾਂਜੀ, ਤੁਸੀਂ ਪਲਾਸਟਿਕ ਦੀ ਕੋਈ ਵੀ ਚੀਜ਼ ਇਸ ਤਰੀਕੇ ਦੇ ਨਾਲ ਹੀ ਸਾਫ਼ ਕਰ ਸਕਦੇ ਹੋ। ਤੇ ਜੇਕਰ ਤੁਸੀਂ ਕਹਿ ਸਕਦੇ ਹੋ ਕਿ ਵੱਡੇ ਟੱਬ ਵਗੈਰਾ ਹੈਗੇ ਆ ਤੁਹਾਡੇ, ਤਾਂ ਤੁਸੀਂ ਉਹ ਵੀ ਸਾਫ਼ ਕਰ ਸਕਦੇ ਹੋ। ਮੈਂ ਸਿਰਫ ਤੁਹਾਨੂੰ ਕੱਲਾ ਕੱਪ ਹੀ ਸਾਫ਼ ਕਰਕੇ ਦਿਖਾਉਣ ਲੱਗੀ ਹਾਂ। ਤੇ ਜੇਕਰ ਟੱਬ ਵਗੈਰਾ ਸਾਫ਼ ਕਰਨਾ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਇੱਦਾਂ ਦਾ ਹੌਲੀ ਹੌਲੀ ਡਿਪ ਡਿਪ ਕਰੀ ਜਾਣਾ ਨਾਲ ਦੀ ਨਾਲ ਆਪਾਂ, ਤੇ ਨਾਲ ਦੀ ਨਾਲ ਇਹਨੂੰ ਆਪਾਂ ਜਿਹੜਾ ਸਾਫ਼ ਕਰੀ ਜਾਣਾ ਵਾ। ਲਓ ਜੀ, ਆ ਦੇਖੋ, ਮੈਂ ਵੀਡੀਓ ਕੋਈ ਵੀ ਵਿੱਚੋਂ ਸਕਿਪ ਨਹੀਂ ਕੀਤੀ ਹੈਗੀ, ਤੁਹਾਨੂੰ ਐਨ ਪੂਰਾ ਨਾਲ ਦੀ ਨਾਲ ਦਿਖਾਇਆ। ਮੈਂ ਇੱਕ ਟਾਈਮ ਸਕਿਪ ਕੀਤੀ ਸੀ ਕਿਉਂਕਿ ਹਨਾ ਤੁਹਾਨੂੰ ਪਤਾ ਹੈ ਕਿ ਹਨਾ YouTube ਦੇ ਨਾਲ ਨਾਲ ਆਪਾਂ ਨੂੰ ਆਪਣਾ ਘਰ-ਬਾਰ ਵੀ ਦੇਖਣਾ ਚਾਹੀਦਾ ਵਾ। ਤੇ ਹਨਾ ਬੇਟੀ ਰੋਣ ਲੱਗ ਗਈ ਸੀਗੀ ਛੋਟੀ, ਤੇ ਆਪਾਂ ਉਹਨੂੰ ਲੱਗ ਗਏ ਸੀਗੇ ਜੀ ਦੇਖਣ। ਆ ਦੇਖੋ, ਐਨ ਬਿਲਕੁਲ ਚੰਗੀ ਤਰ੍ਹਾਂ ਆਪਾਂ ਜਿਹੜਾ ਆਪਣਾ ਕੱਪ ਆ ਸਾਫ਼ ਕਰਤਾ। ਲਓ ਜੀ, ਲਓ ਜੀ, ਆ ਦੇਖੋ, ਬਿਲਕੁਲ ਆਪਣਾ ਕੱਪ ਸਾਫ਼ ਹੋ ਚੁੱਕਿਆ। ਲਓ, ਤੇ ਹੁਣ ਸਿਰਫ ਕੱਲਾ ਵਿੱਚੋਂ ਵਿੱਚੋਂ ਰਹਿ ਗਿਆ, ਤੇ ਹੁਣ ਆਪਾਂ ਵਿੱਚੋਂ ਵੀ ਸਾਫ਼ ਕਰ ਦਈਏ। ਆਪਾਂ ਇੱਥੇ ਸਟੀਲ ਬੁਰਸ਼ ਨਹੀਂ ਲੈਣਾ ਹੈਗਾ, ਕਿਉਂਕਿ ਸਟੀਲ ਬੁਰਸ਼ ਦੇ ਨਾਲ ਕੀ ਹੋਣਾ ਹੈ ਜੀ, ਆਪਣਾ ਜਿਹੜਾ ਕਹਿ ਸਕਦੇ ਹਾਂ ਸਟੀਲ ਬੁਰਸ਼ ਦੇ ਨਾਲ ਕਾਫੀ ਜ਼ਿਆਦਾ ਲਾਈਨਾਂ ਲਾਈਨਾਂ ਜਿਹੀਆਂ ਪੈ ਜਾਣੀਆਂ ਨੇ ਤੇ ਰੰਗ ਵੀ ਆ ਜਿਹੜਾ ਉਹ ਇਹਦਾ ਲਹਿ ਜਾਣਾ ਵਾ। ਤੇ ਇਸ ਕਰਕੇ ਆਪਾਂ ਸਟੀਲ ਬੁਰਸ਼ ਨਹੀਂ ਯੂਜ਼ ਕਰਨਾ ਹੈਗਾ। ਇੱਦਾਂ ਦਾ ਬ੍ਰਸ਼ ਯੂਜ਼ ਕਰ ਸਕਦੇ ਹੋ ਜਾਂ ਫਿਰ ਕੋਈ ਕਾਟਨ ਦਾ ਕੱਪੜਾ ਕਹਿ ਸਕਦੇ ਹੋ। ਵੈਸੇ ਹੁਣ ਇਹਦੇ ਨਾਲ ਬਹੁਤ ਵਧੀਆ ਲਹਿ ਜਾਂਦਾ ਵਾ ਤੇ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਕਿ ਤੁਸੀਂ ਹੋਰ ਕੁਝ ਯੂਜ਼ ਕਰੋ, ਕਿਉਂਕਿ ਇਹ ਹਮੇਸ਼ਾ ਆਪਣੇ ਘਰ ਦੇ ਵਿੱਚ ਹੀ ਹੁੰਦਾ, ਕਿਉਂਕਿ ਆਪਾਂ ਭਾਂਡੇ ਵਗੈਰਾ ਮਾਂਜਦੇ ਹਾਂ। ਤੇ ਮੈਂ ਤਾਂ ਹਮੇਸ਼ਾ ਭਾਂਡੇ ਇਹਦੇ ਨਾਲ ਹੀ ਮਾਂਜਦੀ ਹੁੰਦੀ ਹਾਂ। ਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਭਾਂਡੇ ਕਿਸ ਬ੍ਰਸ਼ ਦੇ ਨਾਲ ਮਾਂਜਦੇ। ਤੇ ਬਾਕੀ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ ਤਾਂ ਪਲੀਜ਼ ਮੈਨੂੰ ਉਹ ਵੀ ਜ਼ਰੂਰ ਜਿਹੜਾ ਰਿਵਿਊ ਆਪਦਾ ਦੇ ਕੇ ਜਾਇਓ ਤੇ ਪਲੀਜ਼ ਜ਼ਰੂਰ ਦੱਸ ਕੇ ਜਾਇਓ। ਤੇ ਵੀਡੀਓ ਨੂੰ ਕਮੈਂਟ ਕਰਨਾ ਤੇ ਲਾਈਕ ਕਰਨਾ ਨਾ ਪਲੀਜ਼ ਭੁੱਲਿਆ ਕਰੋ।
ਤੇ ਉਹ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਲਾਈਕ ਤੇ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਨਾ ਬਿਲਕੁਲ ਹੀ ਫ੍ਰੀ ਆ। ਤੇ ਤੁਹਾਡੇ ਇੱਕ ਲਾਈਕ ਦੇ ਨਾਲ, ਇੱਕ ਤੁਹਾਡੇ ਕਮੈਂਟ ਦੇ ਨਾਲ ਮੈਨੂੰ ਆ ਜਿਹੜੀ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਜਿਹੜੀ ਮਿਲਦੀ ਆ, ਤੇ ਐਦਾਂ ਹੁੰਦਾ ਹੈ ਕਿ ਹਾਂ, ਹੋਰ ਵੀਡੀਓਜ਼ ਬਣਾਈਏ, ਹੋਰ ਬਣਾਈਏ। ਲਓ ਜੀ, ਆਪਾਂ ਕੱਪ ਆਪਣਾ ਬਿਲਕੁਲ ਹੀ ਸਾਫ਼ ਕਰਤਾ। ਦੇਖੋ ਤੁਸੀਂ, ਐਨ ਬਿਲਕੁਲ ਸਾਫ਼ ਹੋ ਚੁੱਕਿਆ ਆਪਣਾ ਕੱਪ, ਤੇ ਵਿੱਚੋਂ ਵੀ ਐਨ ਬਿਲਕੁਲ ਸਾਫ਼ ਹੋ ਚੁੱਕਿਆ ਤੇ ਬਾਹਰੋਂ ਵੀ। ਤੇ ਹੁਣ ਮੈਂ ਤੁਹਾਨੂੰ ਇਹਨੂੰ ਸਾਫ਼ ਪਾਣੀ ਦੇ ਨਾਲ ਵਾਸ਼ ਕਰਕੇ ਦਿਖਾਉਂਦੀ। ਇੱਧਰ ਪਾਣੀ ਦੇਖੋ ਤੁਸੀਂ ਆਪਣਾ ਕਿੰਨਾ ਜ਼ਿਆਦਾ ਹੋ ਗਿਆ, ਗੰਦਾ ਹੋ ਗਿਆ। ਤੁਸੀਂ ਹਮੇਸ਼ਾ ਤੇ ਗਰਮ ਪਾਣੀ ਹੀ ਲੈਣਾ। ਤੇ ਹੁਣ ਮੈਂ ਇਹਨੂੰ ਸਾਫ਼ ਪਾਣੀ ਦੇ ਨਾਲ ਵਾਸ਼ ਕਰ ਲਾਂ।